ਕੈਨੇਡਾ ਪਹੁੰਚਦੇ ਹੀ ਘਰ ਵਾਲੀ ਨੇ ਆਪਣੇ ਘਰਵਾਲੇ ਦਾ ਨੰਬਰ ਕਰ ਦਿੱਤਾ ਬਲੌਕ ਲੜਕੇ ਪਰਿਵਾਰ ਨੇ 27 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਆਪਣੀ ਨੌਨ ਨੂੰ ਭੇਜਿਆ ਸੀ ਕੈਨੇਡਾ ਲੇਕਿਨ ਨੌਨ ਕੈਨੇਡਾ ਪਹੁੰਚਦੇ ਹੀ ਉਹਨਾਂ ਦੇ ਮੁੰਡੇ ਦਾ ਨੰਬਰ ਕਰ ਦਿੱਤਾ ਬਲੌਕ ਤੁਹਾਨੂੰ ਦੱਸਦੇ ਕਿ ਖਬਰ ਨਾਬਾ ਦੀ ਹੈ ਜਿੱਤੇ ਨਾਬਾ ਦੇ ਵਿੱਚ ਇੱਕ ਮੁੰਡੇ ਨੇ ਆਇਲੈਂਡਸ ਵਾਲੀ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ ਡੇਢ ਸਾਲ ਹੋ ਗਿਆ ਸੀ ਵਿਆਹ ਹੋਏ ਨੂੰ ਤੇ ਪਰਿਵਾਰ ਨੇ 27 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਉਸ ਨੂੰ ਬਾਹਰ ਭੇਜ ਦਿੱਤਾ ਜਾਨਕਿ ਆਪਣੀ ਨੌਨ ਨੂੰ ਬਾਰ ਪੇਚ ਦਿੱਤਾ ਕਿ ਸਾਡਾ ਮੁੰਡਾ ਵੀ ਸਪਾਊਸ ਓਪਨ ਵਰਕ ਪਰਮਿਟ ਤੇ ਇਸ ਦੇ ਮਗਰ ਚਲ ਜਾਵੇਗਾ ਕੈਨੇਡਾ ਲੇਕਿਨ ਨੌ ਇੰਨੀ ਚਲਾਕ ਨਿਕਲੀ ਕਿ ਉਸਨੇ ਕੈਨੇਡਾ ਪਹੁੰਚਦੇ ਹੀ ਆਪਣੇ ਘਰ ਵਾਲੇ ਦਾ ਨੰਬਰ ਬਲੌਕ ਦੇ ਵਿੱਚ ਪਾਤਾ ਤੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸਾਰੇ ਨੰਬਰ ਬਲੌਕ ਚ ਪਾਤੇ ਤਾਂ ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਹੁਣ ਕਾਰਵਾਈ ਕੀਤੀ ਹੈ ਤੇ ਉਸ ਕੁੜੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੁਹਾਨੂੰ ਦੱਸ ਦਿੱਤੀ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਅਜਿਹੇ ਮਾਮਲੇ ਆਏ ਨੇ ਕੀ ਕੁੜੀ ਬਾਹਰ ਜਾ ਕੇ ਧੋਖਾ ਦੇ ਦਿੰਦੀ ਹੈ ਉੱਥੇ ਜਾ ਕੇ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲੈਂਦੀ ਹੈ ਤੇ ਅਜਿਹਾ ਹੀ ਮਾਮਲਾ ਨਾਬਾ ਤੋਂ ਸਾਹਮਣੇ ਹੈ ਜਿੱਥੇ ਘਰ ਵਾਲੀ ਨੇ ਕੈਨੇਡਾ ਪਹੁੰਚਦੇ ਹੀ ਆਪਣੇ ਘਰ ਵਾਲੇ ਦਾ ਨੰਬਰ ਬਲੌਕ ਦੇ ਵਿੱਚ ਪਾ ਤਾ ਤੇ ਜਿਸ ਤੋਂ ਬਾਅਦ ਹੁਣ ਘਰ ਵਾਲੇ ਦਾ ਰੋ ਰੋ ਗੁਰਾ ਹਾਲ ਹੈ ਪ੍ਰਜਿੰਦਰ ਸਿੰਘ ਜੀ ਪ੍ਰਜਿੰਦਰ ਜੀ ਕੀ ਕੀ ਆਣਾ ਤੁਹਾਨੂੰ ਤੁਸੀਂ ਮਦਦ ਇਹ ਕਹਿੰਦੇ ਅਸੀਂ ਨੇ ਆਮਨਪ੍ਰੇਰ ਕਰਨ ਨੂੰ ਬਾਹਰ ਭੇਜੇ ਸੀ ਸਾਰਾ ਘਰ ਤੇ ਅਸੀਂ ਨੇ ਕਰੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਰੋਡ ਕਰ ਕਿੰਨਾ ਕਰੇ 1.5 ਸਾਲ ਹੋ ਗਏ ਗਿੰਨਾ ਤੱਕ ਉਹਨੇ ਫੋਨ ਫੋਨ ਕਰੇ ਮੈਂ ਇਨਸਾਫ ਮੰਗਦੇ ਮੈਨੂੰ ਇਨਸਾਫ ਮਿਲੇ ਸਾਡੇ ਪੈਸੇ ਕਦੇ ਮਿਲਣਗੇ ਦੇਖੋ ਜੀ ਮੈਂ ਆਪਣੇ ਬੇਟੇ ਦਾ ਕੀਤਾ ਸੀ ਜੀ ਮੈਰਿਜ ਕੀਤੀ ਸੀ ਬੇਟੀ ਦੀ ਪੱਕੀ ਮੈਰਿਜ ਦੀ ਤੇ ਅਮਨਪ੍ਰੀਤ ਕੌਰ ਹੈਗੀ ਆ ਆਪਣੀ ਗੇਤੀ ਪਿੰਡ ਤੋਂ ਤੇ ਇਹਦੀ ਮਾਂ ਦਾ ਬਾਅਦ ਵਿੱਚ ਰਿਸ਼ਤਾ ਹੋ ਗਿਆ ਸੀ ਰਮਨ ਮੱਜਰੀ ਰਮਨ ਮੱਜਰੀ ਦੀ ਮਾਂ ਤੇ ਇਹਦੇ ਪਿਤਾ ਦਰਬਾਰਾ ਸਿੰਘ ਤੇ ਇਹਦੀ ਨਾਨੀ ਮਹਿੰਦਰ ਕੌਰ ਨੇ ਇਹਨਾਂ ਨੇ ਰਿਸ਼ਤਾ ਕੀਤਾ ਤੇ ਇਹਦੀ ਸੈਕਟਰ ਦੀ ਅਮਨਪ੍ਰੀਤ ਕੌਰ ਦੀ ਇੱਕ ਬੱਬੂ ਲਾਉਂਦੀ ਕੋ ਹੈਗੀ ਆ ਕੁੜੀ ਇਹਨਾਂ ਦੀ ਇਹਦੀ ਸਗੀ ਭੈਣ ਹੈਗੀ ਆ ਤੇ ਇੱਕ ਸਿੰਦਾ ਹੈਗਾ ਮਨਵਿੰਦਰ ਸਿੰਘ ਸਿੰਦਾ ਇਹਦਾ ਭਰਾ ਇਹਨਾਂ ਨੇ ਸਾਰਿਆਂ ਨਾਲ ਮਿਲ ਕੇ ਰਿਸ਼ਤਾ ਕੀਤਾ ਸੀ ਸਾਡਾ ਕੋਈ ਦੇਣ ਲੈਣ ਨਹੀਂ ਸੀ ਹੋਇਆ ਨਾ ਅਸੀਂ ਤਾਂ ਕੋਈ ਸਾਡੀ ਮੰਗ ਸੀ ਤੇ ਇਹ ਇਹਨੇ ਕੁੜੀ ਨੇ ਐਲਟਸ ਕੀਤੀ ਹੋਈ ਸੀ ਇਹ ਕਹਿੰਦੇ ਵੀ ਸਾਡੀ ਕੁੜੀ ਦੀ ਐਲਟਸ ਕੀਤੀ ਹੋਈ ਆ ਤੇ ਮਾਂ ਵੀ ਚਲੋ ਕੋਈ ਗੱਲ ਨਹੀਂ ਵੀ ਮੇਰਾ ਵੀ ਬੇਟਾ ਹੈਗਾ ਤੇ ਜੇ ਕੁੜੀ ਨੇ ਅਨਰਸ ਕੀਤੀ ਹੋਈ ਆ ਚਲੋ ਆਪਾਂ ਕੁੜੀ ਨੂੰ ਬਾਹਰ ਭੇਜ ਦਨੇ ਤੇ ਬੇਡਾ ਵੀ ਆਪਣਾ ਬਾਹਰ ਚਲ ਜੇਗਾ ਤੇ ਜਾ ਕੇ ਦੋਏ ਆਪਣੀ ਵਧੀਆ ਜ਼ਿੰਦਗੀ ਆਪਣੀ ਬਣਿਤ ਕਰਨਗੇ ਆਪਣਾ ਕੈਰੀਅਰ ਮਰਉਣਗੇ ਹਾਂ ਤੇ ਇਹਨਾਂ ਨੇ ਉੱਥੇ ਜਾ ਕੇ ਕੁੜੀ ਨੇ ਫਰਾਡ ਕਰਤਾ ਇੱਕ ਵਾਰੀ ਵੀ ਜਾ ਕੇ ਮੇਰੇ ਬੇਡੇ ਨੂੰ ਫੋਨ ਨਹੀਂ ਕੀਤਾ ਨਿੰਗਲਤਾ ਇਹ ਹੈਗੀ ਸਿੱਖੀ ਰੀਤੀ ਰਿਵਾਜਾਂ ਦੇ ਮੁਤਾਬਕ ਇਹਨਾਂ ਦਾ ਵਿਆਹ ਹੋਇਆ ਸਾਰਾ ਖਰਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਮੈਂ ਆਪ ਕੀਤਾ ਤੁਹਾਡਾ ਕਿੰਨਾ ਪੈਸਾ ਲੱਗਿਆ ਬਾਹਰ ਪੇ ਜਾਂਦੇ ਲੜਦਿਆਂ ਅ ਤਕਰੀਬਨ 27 ਲੱਖ ਦੇ ਘਰ ਚ ਮੇਰਾ ਖਰਚਾ ਹੋ ਗਿਆ ਤੇ 21,60 ਹਜ਼ਾਰ ਦਾ ਮੈਂ ਲੋਨ ਕਰਾਇਆ ਜਿਹੜਾ ਸਟੱਡੀ ਲੋਨ ਸੀ ਉਹ ਕੁੜੀ ਦਾ ਗਰੰਟਡ ਸੀ ਤੰਨੇ ਆ ਮੈਂ ਤੇ ਮੇਰਾ ਬੇਟਾ ਤੇ ਮੇਰੀ ਮਿਸੇਜ ਹਨਮਨਪ੍ਰੀਤ ਕੌਰ ਤੇ ਗੁਰਜਿੰਦਰ ਸਿੰਘ ਦੋਨੇ ਰਿਲੇਸ਼ਨ ਚ ਰਹੇ ਉਧਰ ਉਧਰੀ ਘੁੰਮਦੇ ਰਹੇ ਪਰ ਵੱਟ ਗੱਲ ਇਹ ਹੈਗਾ ਵੀ ਇਹ ਕੁੜੀ ਕਿਸਨਗੜ ਨਹੀਂ ਆਈ ਅੱਛਾ ਤੁਹਾਡੇ ਘਰ ਨਹੀਂ ਘਰ ਨਹੀਂ ਆਈ ਹੈਗੀ ਤੁਹਾਨੂੰ ਜੋ ਸ਼ੱਕ ਪਿਆ ਉਹੀ ਸ਼ੱਕ ਇਹਨਾਂ ਤੇ ਪਿਆ ਸ਼ੱਕ ਪਿਆ ਫਿਰ ਮੈਂ ਐਗਰੀਮੈਂਟ ਕੀਤਾ ਫਿਰ ਜਿਹੜੀ ਦੀ ਕੁੜੀ ਦੀ ਦਾਦੀ ਸੀ ਦਾਦੀ ਕਹਿੰਦੀ ਕਹਿੰਦੀ ਵੀ ਮੈਂ ਕਰੀਆਂ ਵੀ ਇਹਨੂੰ ਤੁਸੀਂ ਕੁੜੇ ਨੂੰ ਲੈ ਜਾਓ ਤੇ ਜਿਹੜੀ ਕੁੜੀ ਦੀ ਮਾਂ ਸੀ ਉਹ ਕਹਿੰਦੀ ਕਹਿੰਦੀ ਵੀ ਨਹੀਂ ਵੀ ਜਿਹੜਾ ਇਹਦਾ ਹੈਗਾ ਸਿਸਟਮ ਉੱਥੇ ਇਹਦੇ ਬਾਪ ਦੀ ਡੈਥ ਹੋਣ ਕਰਕੇ ਜਿਹੜਾ ਇਹਦਾ ਜ਼ਮੀਨ ਜਾਇਦਾਦ ਹੈਗੀ ਸੀ ਇਹਦੀ ਦਾਦੀ ਦੇ ਨਾਂ ਤੇ ਦੀ ਕਹਿੰਦੀ ਮੈਂ ਖਰਚੇ ਕਰਾਂਗੇ ਮਾਂ ਵੀ ਇਸ ਤੇ 1 ਰੁਪਿਆ ਵੀ ਨਹੀਂ ਲੈਣਾ ਹੈਗਾ ਇਹਨੂੰ 2 2 ਕਿੱਲੇ ਜ਼ਮੀਨ ਦੇ ਵੀ ਆਉਂਦੇ ਸੀ ਅਸੀਂ ਨੇ ਜ਼ਮੀਨ ਲੈਣ ਤੋਂ ਵੀ ਇਨਕਾਰ ਕਰਤਾ ਵੀ ਮੈਂ ਤਾਂ ਕੱਢਲੀ ਵੀ ਨਹੀਂ ਲੈਣੀ ਹੈਗੀ ਜ਼ਮੀਨ ਦੀ ਬਿਜਨੇ ਤੀਰ ਦੇਤੀ ਉਹਨੇ ਰੱਖਿਆ ਕੀ ਤੇ ਵੀ ਆਪਦੀ ਜ਼ਮੀਨ ਦਾ ਤੁਸੀਂ ਨਾ ਕੋਈ ਅਡਜਸਟਮੈਂਟ ਕਰੋ ਵੀ ਮੈਂ ਨਹੀਂ ਇਹ ਚੀਜ਼ ਦੇ ਨਾਲ ਐਗਰੀ ਹੈਗਾ ਤੇ ਇਹ ਕਹਿੰਦੀ ਵੀ ਨਹੀਂ ਚਲ ਕੋਈ ਗੱਲ ਨਹੀਂ ਵੀ ਤੁਸੀਂ ਕੁੜੀ ਨੂੰ ਕੈਨੇਡਾ ਜਾਣ ਦੋ ਵੀ ਤੇ ਕੁੜੀ ਗੁਰਜਿੰਦਰ ਸਿੰਘ ਨੂੰ ਉੱਥੇ ਬੁਲਾ ਲੇਗੀ ਉੱਥੋਂ ਪੀਆਰ ਹੋਣ ਤੋਂ ਬਾਅਦ ਇਹ ਇੱਥੇ ਕਿਸ ਨੂੰ ਘੜਾਉਣਗੇ ਮੈਂ ਚਲੋ ਕੋਈ ਗੱਲ ਨਹੀਂ ਅਸੀਂ ਨਾਲ ਸਹਿਮਤ ਹੋ ਗਏ ਚੀਜ਼ ਦੇ ਤੇ ਸਾਰੇ ਖਰਚੇ ਪੱਤੇ ਤਕਰੀਬਨ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਪੱਤਾ ਖੁਦ ਮੈਂ ਆਪ ਕੀਤਾ ਟੋਟਲ ਕਿੰਨਾ ਸੀਗਾ ਤੇ ਕੀ ਕੁਝ ਹੋਇਆ ਗਏ ਸੀ ਇਹਦਾ ਟੋਟਲ ਸਾਰਾ ਖਰਚਾ ਜੀ ਆਪਾਂ ਲਾਉਨੇ ਹੈਗਾ 27,67,000 ਰੁਪਿਆ ਖਰਚ ਆਇਆ ਜੀ ਜਿਹਦੇ ਵਿੱਚੋਂ 50,000 ਰੁਪਿਆ ਇਹਨਾਂ ਦਾ ਮੇਰੇ ਲਵੇ ਆਇਆ ਮੈਂ ਇਹਨਾਂ ਦਾ 50,000 ਰੁਪਿਆ ਕੱਟ ਕੇ 17,000 ਰੁਪਿਆ ਮੈਂ ਹੋਰ ਕੱਟਤਾ ਤਕਰੀਬਨ 27 ਲੱਖ ਰੁਪਿਆ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ 27 ਲੱਖ ਰੁਪਿਆ ਮੇਰਾ ਖਰਚਾ ਆ ਗਿਆ ਜੀ ਤੁਸੀਂ ਲੜਕੇ ਦੇ ਪਰਿਵਾਰ ਬਣਾਉਣ ਨਾਲੀ ਗੱਲ ਕੀਤੀ ਵੀ ਜਿਹੜਾ ਹੈਗਾ ਫੋਨ ਵੀ ਕਰਦੀ ਜਾਂ ਤੁਹਾਨੂੰ ਵੀ ਫੋਨ ਕਰ ਰਹੀ ਉਹ ਕਿਹਾ ਜੀ ਉਹ ਕਹਿੰਦੀ ਵੀ ਕੁੜੀ ਫੋਨ ਕਰੇਗੀ ਇੱਕ ਵਾਰੀ ਵੀ ਕੁੜੀ ਨੇ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ ਕਿੰਨੇ ਸਾਲ ਹੋ ਗਏ ਉਹ ਤੇਈ ਦੀ ਗਈ ਹੋਈ ਹੈ ਜੀ ਤੇ ਇਹ ਤਕਰੀਬਨ 1 ਸਾਲ ਸੇਵੀ ਨੇ ਹੋ ਗਏ ਜੀ ਕਈ ਨੂੰ 1.5 ਸਾਲ ਹਾਂ 1.5 ਸਾਲ ਦਾ ਤਕਰੀਬਨ ਗੇੜ ਹੋ ਗਿਆ ਜੀ ਆਪਣੇ ਪੇਕੇਆਂ ਨਾਲ ਤਾਂ ਗੱਲ ਕਰਦੀ ਹਾਂ ਆਪਦੇ ਪੇਕੇਆਂ ਦੇ ਨੈਟਵਰਕ 'ਚ ਹੈਗੀ ਆ ਚਲੋ ਅਸੀਂ ਕਹਿੰਦੇ ਰਹੇ ਸੀ ਤੁਸੀਂ ਕੁੜੀ ਕਾਗਜ਼ ਪੱਤਰ ਭੇਜੇ ਸੀ ਆਪਣੇ ਬੇਟੇ ਦੀ ਫੈਲ ਲਈਏ ਤੇ ਕੁੜੀ ਕਾਗਜ਼ ਪੱਤਰ ਭੇਜਦੀ ਰਹੀ ਆਪਦੀ ਮਾਂ ਨੂੰ ਉਹਨਾਂ ਵਟਸਐਪ ਤੇ ਭੇਜਦੀ ਰਹੀ ਉਹਦੀ ਮਾਂ ਜਦੋਂ ਸਾਨੂੰ ਪ੍ਰੋਵਾਈਡ ਕਰਾਉਂਦੀ ਸੀ ਕਾਗਜ਼ ਪੱਤਰ ਉਹਨਾਂ ਦੀ ਡੇਟ ਲੰਘ ਚੁੱਕੀ ਹੁੰਦੀ ਸੀ ਉਹਨਾਂ ਨੇ ਜੀ ਹਾਂਜੀ ਕਿੰਨੀ ਵਾਰੀ ਭੇਜ ਇਸ ਤਰ੍ਹਾਂ ਕਿੰਨੀ ਵਾਰੀ ਉਹਨੇ ਇੱਕ ਵਾਰੀ ਭੇਜੀ ਸੀ ਇਹਨੇ ਸਾਨੂੰ ਤਕਰੀਬਨ ਤਿੰਨ ਚਾਰ ਦਿਨ ਚ ਦਿੱਤੇ ਹੋਏ ਡਾਕੂਮੈਂਟ ਹਮ ਪਹਿਲਾਂ ਇਹਨਾਂ ਨੇ ਕਾਗਜ਼ ਦੂਜੇ ਰੋੜਾ ਮੋਬਾਈਲ ਦੀਆਂ ਫੋਟੋਆਂ ਖਿੱਚ ਕੇ ਭੇਜਦੇ ਤੇ ਏਜੰਟ ਕਹਿੰਦਾ ਵੀ ਇਦਾਂ ਨਹੀਂ ਚੱਲਦਾ ਹੈਗੇ ਵੀ ਉਹਨਾਂ ਨੂੰ ਪੀਡੀਐਫ ਮੰਗਾ ਕੇ ਮੰਗਾਓ ਤੁਸੀਂ ਚਲੋ ਪੀਡੀਐਫ ਐਸਚਓ ਪਾਸੋਂ ਦੇ ਤੇ ਕਹਿਣ ਤੇ ਇਹਨਾਂ ਨੇ ਕੁਝ ਡਾਕੂਮੈਂਟ ਪੀਡੀਐਫ ਮੰਗਾ ਕੇ ਦਿੱਤੇ ਸਾਨੂੰ ਤੇ ਜਿਹੜਾ ਕਾਲਜ ਦਾ ਲੈਟਰ ਸੀ ਉਹ ਨਹੀਂ ਸਾਨੂੰ ਦਿੱਤਾ ਹੈਗਾ ਜਿਹੜੀ ਬੈਂਕ ਸਟੇਟਮੈਂਟ ਦੀ ਉਹ ਔਨੀਆ ਨੇ ਸਾਨੂੰ ਲੇਟੈਸਟ ਦਿੱਤੀ ਹੈਗੀ ਤੇ ਕੁੜੀ ਜਿੱਥੇ ਰਹਿੰਦੀ ਸੀ ਉਹਦੇ ਸਾਨੂੰ ਕੋਈ ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੁੜੀ ਆਹ ਜਗ੍ਹਾ ਤੇ ਇੱਥੇ ਰਹਿ ਰਹੀ ਹੈ ਆ ਰੂਮ ਦੇ ਰੈਂਟ ਦੇ ਰਹਿ ਰਹੀ ਹੈ ਤੇ ਜਦੋਂ ਫਾਈਲ ਅਪਲਾਈ ਕਰਨੀ ਸੀ ਸਾਰਾ ਚੀਜ਼ਾਂ ਮੈਂਸ਼ਨ ਹੋਣੀ ਐ ਸੀ ਵਿੱਚ ਤੇ ਇਹ ਚੀਜ਼ਾਂ ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ ਤੇ ਨੰਬਰ 2 ਉੱਤੇ ਜਿਹੜੀ ਉੱਥੇ ਕੁੜੀ ਜੌਬ ਕਰਦੀ ਹੈ ਏਜੰਟ ਨੇ ਕਹਿੰਦੀ ਵੀ ਜੌਬ ਲੈਟਰ ਵੀ ਚਾਹੀਦਾ ਆਪਾਂ ਨੂੰ ਵੀ ਕਿੱਥੇ ਕੰਮ ਕਰਦੀ ਆ ਉਹ ਸਾਨੂੰ ਜੋਬ ਲੈਟਰ ਵੀ ਸਾਨੂੰ ਪ੍ਰੋਵਾਈਡ ਨਹੀਂ ਕਰਾਇਆ ਹੈਗਾ ਜੇ ਅਸੀਂ ਨੇ ਕੁੜੀ ਦੀ ਮਾਂ ਤੱਕ ਪਹੁੰਚ ਕੀਤੀ ਬੱਚ ਬੰਦੇ ਪਾ ਕੇ ਤੇ ਉਹ ਕਹਿੰਦੀ ਆ ਵੀ ਨਾ ਅਸੀਂ ਤੁਹਾਨੂੰ ਅਸੀਂ ਜੋਬ ਲੈਟਰ ਦੀਏ ਨਾ ਅਸੀਂ ਕੁੜੀ ਨੂੰ ਇਹ ਦੱਸਿਆ ਵੀ ਕਿ ਰਹਿ ਕਿੱਥੇ ਰਹੀ ਹੈ ਤੇ ਉਹਨੇ ਟਾਲ ਮਟੋਲੇ ਸਾਨੂੰ ਕਰਦੀ ਰਹੀ ਆ ਜੀ ਕਿ ਤੁਸੀਂ ਫਿਰ ਐਫ ਆਈ ਆਰ ਕਰਾਂਗੇ ਹਾਂ ਤੇ ਮੈਂ ਦਰਖਾਸਤ ਦਿੱਤੀ ਮਾਨਯੋਗ ਐਸ ਐਸ ਪੀ ਸਾਹਿਬ ਦੇ ਉਹਨਾਂ ਨੇ ਦਰਖਾਸਤ ਮਾਰਕ ਕੀਤੀ ਐਸ ਪੀ ਹੈੱਡ ਕੁਆਰਟਰ ਨੂੰ ਜੀ ਮੈਡਮ ਹਰਮੰਤ ਕੌਰ ਨੂੰ ਮੈਡਮ ਹਰਮੰਤ ਕੌਰ ਨੇ ਸੁਣਵਾਈ ਕੀਤੀ ਉਹਨਾਂ ਨੂੰ ਕਿਹਾ ਵੀ ਤੁਸੀਂ ਅਵਧਨ ਦੇ ਡਾਕੂਮੈਂਟ ਮੰਗਾ ਕੇ ਦੋਨੀਆਂ ਦੀ ਪੇਮੈਂਟ ਦਿਓ ਵੀ ਤੁਸੀਂ ਉਹਨਾਂ ਨਾਲ ਫਰੋਡ ਕਰ ਰਹੇ ਹੋ ਤੇ ਉਹਨਾਂ ਨਾਲ ਵੀ ਕਾਮ ਕਾਲ ਕਰਦੇ ਰਹੇ ਫਿਰ ਇਹਨਾਂ ਨੇ ਐਪਲੀਕੇਸ਼ਨ ਦੇਤੀ ਵੀ ਜਿਹੜੀ ਸਾਡੀ ਸੁਣਵਾਈ ਹੈ ਕਿਸੇ ਹੋਰ ਅਫਸਰ ਤੋਂ ਕਰਾਈ ਜਾਵੇ ਜਸਪਾਲ ਕੌਰ ਨੇ ਐਪਲੀਕੇਸ਼ਨ ਦਿੱਤੀ ਜੀ ਚਲੋ ਉਹ ਸਾਹਮਣੇ ਉਹਨਾਂ ਦੀ ਮਨਜ਼ੂਰ ਕਰਕੇ ਜਿਹੜੀ ਸਾਡੀ ਦਰਖਾਸਤ ਸੀ ਤੇ ਸਪੈਸ਼ਲ ਬ੍ਰਾਂਚ ਕਰੈਮ ਸਪੈਸ਼ਲ ਬ੍ਰਾਂਚ ਐਸਪੀ ਜਸਵੀਰ ਸਿੰਘ ਜੀ ਦੇ ਸਾਡੀ ਚਲੀ ਗਈ ਜੀ ਉਹਨਾਂ ਨੇ ਸਰਵਾਈ ਕੀਤੀ ਬਹੁਤ ਵਧੀਆ ਅਫਸਰ ਨੇ ਤੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਧੋਖਾ ਧੜੀ ਕਰ ਰਹੇ ਹੋ ਵੀ ਤੁਹਾਡੀ ਕੁੜੀ ਦਾ ਵੀ ਪਰਚਾ ਹੋਊਗਾ ਨਹੀਂ ਵੇ ਤੁਸੀਂ ਇਹਨਾਂ ਦਾ ਕਾਗਜ਼ ਪੱਤਰ ਮੰਗਾ ਕੇ ਦੋ ਨਹੀਂ ਇਹਨਾਂ ਨਾਲ ਨਿਬੜੋ ਤੁਸੀਂ ਬਹਿ ਕੇ ਕਿੰਨੀ ਮੀਟਿੰਗਾਂ ਹੋਈਆਂ ਤੁਹਾਡੀਆਂ तकरीबन ਘੱਟੋ ਘੱਟ 20 ਤੇ 25 ਦੇ ਮੀਟਿੰਗਾਂ ਹੋਈਆਂ ਘੱਟੋ ਘੱਟ ਜੀ ਸਾਡੀਆਂ ਤੇ ਲਾ ਲਓ ਤੁਸੀਂ 195 2023 ਦੀ ਮੇਰੀ ਦਰਖਾਸਤ ਦਿੱਤੀ ਹੋਈ ਹੈ ਜੀ ਜਿਹੜੀ ਤਾਂ ਜਾ ਕੇ ਨਵਟਾਰਾ ਹੁਣ ਹੋਇਆ ਜੀ ਇਸੇ ਕਰਕੇ ਅਸੀਂ ਦਰਖਾਸਤ ਨੂੰ ਲੰਮਾ ਪਾਉਂਦੇ ਜਾਈਏ ਕਿ ਸਾਡਾ ਨਿਬੜ ਜੇ ਵੇ ਸਾਡਾ ਬੇਟਾ ਬਾਹਰ ਭਗ ਜੇ ਵੇ ਵੀ ਅਸੀਂ ਇਹ ਕੰਮਾਂ ਦੇ ਵਿੱਚ ਨਾ ਪਈਏ ਹੋਰ ਕਿਸੇ ਦੇ ਖਿਲਾਫ ਪਰਚਾ ਦਰਜ ਹੋਇਆ। ਹੁਣ ਪਰਚਾ ਖਿਲਾਫ ਦਰਜ ਹੋਇਆ ਹੈਗਾ ਜੀ ਜਸਪਾਲ ਕੌਰ ਦੇ ਤੇ ਉਹਨਾਂ ਦੇ ਪਤੀ ਦਰਬਾਰਾ ਸਿੰਘ ਦੇ ਤੇ ਬਾਕੀ ਔਨਕਾਰੀ ਮੁਤਾਬਕ ਜੋ ਤਵਦੀਸ਼ ਚੱਲ ਰਹੀ ਹੈ ਜਿਹੜੇ-ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਨਾਮ ਵਿੱਚ ਮੈਂਸ਼ਨ ਕੀਤਾ। ਬਿਲਕੁਲ ਬਿਲਕੁਲ ਜੀ। ਹਰ ਕਮਾਂ ਮਾਂ ਦਾ ਸੁਪਨਾ ਹੁੰਦਾ ਜੀ ਸਾਡਾ ਧੀ ਪੁੱਤਰ ਸੈੱਟ ਹੋਵੇ ਜੀ। ਮੇਰੇ ਬੱਚੇ ਦਾ ਵੀ ਸੁਪਨਾ ਦੀ ਮੈਂ ਬਾਹਰ ਜਾ ਕੇ ਆਪਣਾ ਸੈੱਟ ਲਵਾਵਾਂ ਜੀ। ਉਹਦਾ ਵੀ ਕੁੜੀ ਦਾ ਵੀ ਸੁਪਨਾ ਦੀ। ਕੁੜੀ ਨੂੰ ਜੇ ਖਰਾਬ ਕੀਤਾ ਹੈਗਾ ਤਾਂ ਉਹਦੀ ਮਾਂ ਨੇ ਜਸਪਾਲ ਕੌਰ ਨੇ ਖਰਾਬ ਕੀਤਾ ਜੀ। ਕੁੜੀ ਆਪਦੀ ਮਾਂ ਦੇ ਕਹਿਣੇ ਜਿੱਦੀ ਜੇ ਕੁੜੀ ਸਮੇਂ ਮੁਤਾਬਕ ਆਪਣੇ ਕਾਗਜ਼ ਪੱਤਰ ਭੇਜ ਦਉਂਦੀ ਤਾਂ ਸਾਨੂੰ ਇਹ ਕਾਰਵਾਈਆਂ ਤੇ ਅੱਜ ਦਾ ਜਿਹੜਾ ਸਮਾਂ ਅਸੀਂ ਦੇਖ ਰਹੇ ਹਾਂ ਇਹ ਸਾਨੂੰ ਨਾ ਦੇਖਣਾ ਪੈਂਦਾ ਕਿਉਂਕਿ ਕੱਲ ਨੂੰ ਕਿਸੇ ਹੋਰ ਤੇ ਨਾ ਇਦਾਂ ਦਾ ਹੋਵੇ ਅੱਜ ਸਾਡੇ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਪਰਿਵਾਰ ਭਾਈ ਨਾਲ ਨਾ ਹੋਵੇ ਤੁਹਾਡੇ ਬੇਟੇ ਨੂੰ ਹੁਣ ਕੀ ਪ੍ਰੋਬਲਮ ਆ ਗਈ ਵਿਆਹ ਤੋਂ ਬਾਅਦ ਜਿਹੜੇ ਨੂੰ ਡਿਪਰੈਸ਼ਨ 'ਚ ਰਹਿਣ ਕਰਕੇ ਜੀ ਨੂੰ ਹੜ ਦੇ ਪ੍ਰੋਬਲਮ ਆ ਗਈ ਜੀ ਪਹਿਲਾਂ ਜੀ ਉੱਥੇ ਡਾਕਟਰ ਬੱਲਾ ਜੀ ਦੇ ਪਰਤੀ ਰੱਖਿਆ ਜੀ ਇੱਕ ਦਿਨ ਤੇ ਕਰਾਤੇ ਤੇ ਪਰਤੀ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਰੈਫਰ ਕਰਤਾ ਜੀ ਚੰਡੀਗੜ੍ਹ ਪੀ ਜੀ ਤੇ ਉਹਦਾ ਲੱਗ ਚੱਲ ਰਿਹਾ ਜੀ ਇਸ ਇਸ ਚੀਜ਼ ਦੀ ਟੈਨਸ਼ਨ ਲੈ ਮੇਰੇ ਟੈਨਸ਼ਨ ਕਰਕੇ ਡਿਪਰੈਸ਼ਨ ਕਰਕੇ ਡਾਕਟਰ ਕਹਿੰਦੇ ਵੀ ਇਹਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈ ਕਿਸ ਤਰ੍ਹਾਂ ਦੀ ਡਿਪਰੈਸ਼ਨ ਕਰਕੇ ਇਹਨੂੰ ਅਜਿਹੀ ਦੀ ਪ੍ਰੋਬਲਮ ਆਈ ਹੈ ਇੱਕ ਦਾ ਵੀ ਮੇਰੇ ਪੈਸੇ ਲੱਗਣ ਕਰਕੇ ਨੰਬਰ 2 ਤੇ ਵੀ ਮੇਰੇ ਨਾਲ ਨੰਬਰ ਬਲੌਗ ਚਵਾਉਣ ਕਰਕੇ ਡਿਪਰੈਸ਼ਨ ਚਲੇ ਗਿਆ ਜੀ ਦਰਖਾਸਤ ਸੀ ਜਗਤਾਰ ਸਿੰਘ ਵਾਸੀ किशनਗੜ੍ਹ ਗੁਰਤਿੰਦਰ ਨੂੰ ਆ ਮਾਨਯੋਗ ਸੀਨੀਅਰ ਅਸਟਰਾਨਾ ਪਾਸ ਦਿੱਤੀ ਉੱਥੇ ਇਸ ਤਰ੍ਹਾਂ ਦੀ ਪੜਤਾਲ ਹੋਈ ਪੜਤਾਲ ਨੂੰ ਪਰੰਤ ਇਹ ਮਾਮਲਾ ਠੋਖਾੜੀ ਦਾ ਹੁਣ ਕਰਕੇ ਸਾਡੇ ਕੋਲ ਮਕਦਮਾ ਦਰਜ ਹੋਇਆ ਹੈ ਇੱਕ ੜਕੀ ਜਿਹੜੀ ਅਮਨਪ੍ਰੀਤ ਕੌਰ ਹੈ ਕਿ ਉਹ ਬਾਹਰ ਗਈ ਹੈਗੀ ਉਹਦੇ ਮਾਤਾ ਪਿਤਾ ਦੀ ਪੈਸੇ ਵਿਨੋ ਨਹੀਂ ਲਾਇਸੀ ਪਰਵਾਨਾ ਜੋ ਐਫ ਆਰ ਦਰਜ ਹੋਇਆ ਉਹਦੇ ਮੁਤਾਬਕ ਜਿਹੜਾ ਮਦਈ ਮਕਦਮਾ ਇਹਨਾਂ ਨੇ ਖਰਚ ਕੀਤੇ ਸੀ ਪੈਸੇ ਸੀ ਹੁਣ ਤਫਤੀਸ਼ ਚ ਅੱਗੇ ਜੋ ਵੀ ਤੱਕ ਸਾਹਮਣੇ ਆਉਣਗੇ ਉਹ ਸੰਤਾਪਕ ਕਿੰਨੇ ਪੈਸੇ ਹੁੰਦੇ ਸੀ ਜੰਦਾ ਇਹ ਟੂਟਲ ਸੀਗਾ ਜੀ 21,67,000 ਰੁਪਏ ਸਮਤਨ ਇਹਨਾਂ ਰਕਮ ਖਰਚੀ ਸੀ ਠੀਕ ਹੈ ਜੀ ਬਣਾਇ ਲਿਆਗਾ ਮੁੱਦੇ ਨੂੰ ਇਹ ਮੈਟਰ ਅਸੀਂ ਮੌਜੂਦਾਨ ਨੂੰ ਨੋਟਿਸ ਹੈਗਾ ਜਿਹੜਾ ਤਲਬੀ ਦਿੱਤਾਗਾ ਉਤੋਂ ਅੱਜ ਆਹਰਾਂਗੇ ਤਾਂ ਸ਼ਾਮਲ ਬਰਤਾਲ ਕਰਾਂਗੇ ਨਾ ਆਏ ਤਾਂ ਫਿਰ ਅਗਲੀ ਕੱਤੀ ਸਮਝਿਆਗਾ